ਪੰਜਾਬ ਟੀਵੀ ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਗੁਰਸਿਮਰਨ ਕੌਰ ਨਿੱਜਰ ਤੇ ਅੱਜ ਅਸੀਂ ਗੱਲ ਕਰਾਂਗੇ ਕਲਾਈਡ ਇਲਾਕੇ ਵਿੱਚ ਵੱਧ ਰਹੀਆਂ ਚੋਰੀਆਂ ਦੇ ਮਾਮਲਿਆਂ ਬਾਰੇ। ਲੋਕਲ ਰੈਜ਼ੀਡੈਂਟਸ ਅਮਨਦੀਪ ਸਿੰਘ ਆਜਰਾ, ਗੁਰਜੀਤ ਸਿੰਘ ਬਾਠ ਤੇ ਹੋਰ ਨਿਵਾਸੀਆਂ ਨਾਲ ਗੱਲਬਾਤ ਕਰਕੇ ਸਾਨੂੰ ਇਸ ਏਰੀਆ 'ਚ ਵੱਧ ਰਹੀਆਂ ਚੋਰੀਆਂ ਬਾਰੇ ਮਹੱਤਵਪੂਰਨ ਜਾਣਕਾਰੀ ਮਿਲੀ ਹੈ। ਸਥਾਨਕ ਨਿਵਾਸੀ ਇਨ੍ਹਾਂ ਘਟਨਾਵਾਂ ਨੂੰ ਲੈ ਕੇ ਚਿੰਤਿਤ ਹਨ ਅਤੇ ਇਸ ਮਸਲੇ ਦੇ ਹੱਲ ਦੀ ਖੋਜ ਕਰ ਰਹੇ ਹਨ। ਇਹ ਚੋਰੀਆਂ ਜ਼ਿਆਦਾਤਰ ਗੱਡੀਆਂ ਨੂੰ ਨਿਸ਼ਾਨਾ ਬਣਾ ਕੇ ਕੀਤੀਆਂ ਜਾ ਰਹੀਆਂ ਹਨ। ਰਿਹਾਇਸ਼ੀ ਇਲਾਕੇ ਵਿੱਚ ਇਹ ਮਾਮਲੇ ਪਿਛਲੇ ਦੋ ਤੋਂ ਤਿੰਨ ਮਹੀਨਿਆਂ ਤੋਂ ਵਧੇ ਹਨ। ਇਸ ਸਮੇਂ ਦੌਰਾਨ ਪੰਦਰਾਂ ਤੋਂ ਸੋਲਾਂ ਚੋਰੀਆਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਹਨ ਤੇ ਸਿਰਫ ਪਿਛਲੇ ਹਫ਼ਤੇ ਵਿੱਚ ਹੀ ਚਾਰ ਚੋਰੀਆਂ ਨੂੰ ਅੰਜਾਮ ਦਿੱਤਾ ਗਿਆ। ਇਹ ਚੋਰੀਆਂ ਜ਼ਿਆਦਾਤਰ ਰਾਤ ਦੇ ਇੱਕ ਵਜੇ ਤੋਂ ਚਾਰ ਵਜੇ ਤੱਕ ਦੇ ਸਮੇਂ ਦੇ ਦੌਰਾਨ ਹੁੰਦੀਆਂ ਹਨ। ਚੋਰ ਘਰਾਂ ਦੇ ਸ਼ੀਸ਼ੇ ਤੋੜ ਕੇ, ਬੈਕਯਾਰਡ ਰਾਹੀਂ ਅੰਦਰ ਆ ਕੇ ਜਾਂ ਫ੍ਰੀਕੁਐਂਸੀ ਟੈਕਨੋਲੋਜੀ ਦੀ ਵਰਤੋਂ ਕਰਕੇ ਗੈਰਾਜ ਖੋਲ੍ਹ ਕੇ ਘਰਾਂ ਦੀ ਚੋਰੀ ਕਰਦੇ ਹਨ। ਹੈਰਾਨੀ ਦੀ ਗੱਲ ਇਹ ਹੈ ਕਿ ਕਈ ਘਰਾਂ ਨੂੰ ਵਾਰ-ਵਾਰ ਨਿਸ਼ਾਨਾ ਬਣਾਇਆ ਜਾ ਰਿਹਾ। ਸਥਾਨਕ ਨਿਵਾਸੀਆਂ ਨੇ ਪੁਲਿਸ ਨਾਲ ਸੰਪਰਕ ਕੀਤਾ ਹੈ, ਪਰ ਹੁਣ ਤੱਕ ਚੋਰਾਂ ਨੂੰ ਨਾ ਤਾਂ ਪਛਾਣਿਆ ਗਿਆ ਤੇ ਨਾ ਹੀ ਕੋਈ ਸਜ਼ਾ ਮਿਲੀ। ਇਹ ਹਾਲਾਤ ਸਿਰਫ ਕਲਾਈਡ ਦੇ ਨਿਵਾਸੀਆਂ ਲਈ ਨਹੀਂ, ਸਗੋਂ ਸਾਡੇ ਸਾਰੇ ਪੰਜਾਬੀ ਭਾਈਚਾਰੇ ਲਈ ਵੀ ਚਿੰਤਾਜਨਕ ਹਨ। ਆਓ ਜਾਣਦੇ ਹਾਂ ਇਹਨਾਂ ਚੋਰੀਆਂ ਤੋਂ ਬਚਣ ਲਈ ਅਸੀਂ ਕੀ ਸਾਵਧਾਨੀਆਂ ਵਰਤ ਸਕਦੇ ਹਾਂ। ਐਪਲ ਏਅਰਟੈਗ ਇੱਕ ਛੋਟਾ ਬਲੂਟੁੱਥ ਡਿਵਾਈਸ ਹੈ ਜਿਸ ਨੂੰ ਤੁਸੀਂ ਆਪਣੀਆਂ ਕਾਰ ਦੀਆਂ ਚਾਬੀਆਂ ਜਾਂ ਸਿੱਧੇ ਗੱਡੀ ਦੇ ਅੰਦਰ ਵੀ ਰੱਖ ਸਕਦੇ। ਏਅਰਟੈਗ ਨੂੰ ਗੱਡੀ ਦੇ ਅੰਦਰ ਇਸ ਤਰ੍ਹਾਂ ਲੁਕਾਓ ਕਿ ਚੋਰ ਇਸ ਨੂੰ ਆਸਾਨੀ ਨਾਲ ਨਾ ਲੱਭ ਸਕੇ। ਇਸ ਦਾ ਫਾਇਦਾ ਇਹ ਹੈ ਕਿ ਜੇ ਗੱਡੀ ਚੋਰੀ ਹੋ ਜਾਵੇ ਤਾਂ ਇਹ ਡਿਵਾਈਸ ਫਾਈਂਡ ਮਾਈ ਐਪ ਦੀ ਮਦਦ ਨਾਲ ਗੱਡੀ ਦੀ ਲੋਕੇਸ਼ਨ ਦਾ ਪਤਾ ਲਗਾ ਸਕਦਾ ਹੈ। ਚੋਰ ਫ੍ਰੀਕੁਐਂਸੀ ਟੈਕਨੋਲੋਜੀ ਦੀ ਵਰਤੋਂ ਕਰਕੇ ਕਾਰ ਦੀਆਂ ਚਾਬੀਆਂ ਦੇ ਸਿਗਨਲ ਹਾਈਜੈਕ ਕਰ ਲੈਂਦੇ ਹਨ ਤੇ ਗੱਡੀ ਜਾਂ ਗੈਰਾਜ ਨੂੰ ਖੋਲ੍ਹ ਲੈਂਦੇ ਹਨ। ਇਸ ਤੋਂ ਬਚਣ ਲਈ ਆਪਣੀਆਂ ਚਾਬੀਆਂ ਨੂੰ ਐਲੂਮੀਨੀਅਮ ਫੋਇਲ ਵਿੱਚ ਲਪੇਟੋ ਜਾਂ ਐਲੂਮੀਨੀਅਮ ਕੰਟੇਨਰਸ ਵਿੱਚ ਰੱਖੋ। ਇਹ ਸਿਗਨਲ ਨੂੰ ਬਲੌਕ ਕਰ ਦਿੰਦਾ ਹੈ ਤੇ ਚੋਰਾਂ ਨੂੰ ਸਿਗਨਲ ਕੈਚ ਕਰਨ ਤੋਂ ਰੋਕਦਾ ਹੈ। ਇਸ ਤੋਂ ਇਲਾਵਾ ਘਰ ਵਿੱਚ ਕੈਸ਼ ਨਾ ਰੱਖੋ। ਜੇ ਚੋਰ ਘਰ ਵਿੱਚ ਇੱਕ ਵਾਰੀ ਕੈਸ਼ ਲੱਭ ਲੈਂਦੇ ਹਨ ਤਾਂ ਉਹ ਦੁਬਾਰਾ ਉਸੇ ਘਰ ਨੂੰ ਨਿਸ਼ਾਨਾ ਬਣਾ ਸਕਦੇ ਹਨ। ਘਰ ਦੇ ਡਰਾਈਵਵੇ, ਗੈਰਾਜ ਤੇ ਬੈਕਯਾਰਡ ਤੇ ਕੈਮਰੇ ਲਗਾਓ। ਨਾਈਟ ਮੋਡ ਤੇ ਮੋਸ਼ਨ ਡਿਟੈਕਸ਼ਨ ਵਾਲੇ ਕੈਮਰੇ ਚੁਣੋ। ਇਹ ਯਕੀਨੀ ਬਣਾਓ ਕਿ ਕੈਮਰਿਆਂ ਦੀ ਰਿਕਾਰਡਿੰਗ ਸੰਭਾਲੀ ਜਾ ਸਕੇ ਤਾਂ ਕਿ ਜ਼ਰੂਰਤ ਪੈਣ ਤੇ ਉਹ ਵਰਤੀ ਜਾ ਸਕੇ। ਐਸੇ ਅਲਾਰਮ ਚੁਣੋ ਜੋ ਉੱਚੀ ਆਵਾਜ਼ ਕਰਨ ਜਾਂ ਤੁਹਾਡੇ ਫੋਨ ਤੇ ਨੋਟੀਫਿਕੇਸ਼ਨ ਭੇਜਣ। ਖਾਸ ਤੌਰ ਤੇ ਬੈਕਯਾਰਡ ਤੇ ਡਰਾਈਵਵੇ ਤੇ ਮੋਸ਼ਨ ਐਕਟੀਵੇਟਿਡ ਲਾਈਟਾਂ ਲਗਾਓ। WhatsApp ਜਾਂ Facebook ਵਰਗੇ ਪਲੇਟਫਾਰਮਸ ਤੇ ਇੱਕ ਨੇਬਰਹੁੱਡ ਗਰੁੱਪ ਬਣਾਓ ਤੇ ਕਿਸੇ ਵੀ ਸਸਪੀਸ਼ੀਅਸ ਐਕਟੀਵਿਟੀ, ਚੋਰੀ ਜਾਂ ਅਣਜਾਣ ਵਿਅਕਤੀਆਂ ਦੀ ਜਾਣਕਾਰੀ ਸਾਂਝੀ ਕਰੋ। ਇਸ ਦਾ ਫਾਇਦਾ ਇਹ ਹੋਏਗਾ ਕਿ ਰੀਅਲ ਟਾਈਮ ਅਲਰਟ ਨਾਲ ਲੋਕਲ ਰੈਜ਼ੀਡੈਂਟਸ ਨੂੰ ਤੁਰੰਤ ਸਾਵਧਾਨ ਕੀਤਾ ਜਾ ਸਕਦਾ ਹੈ। ਕਲਾਈਡ ਸਬਰਬ ਦੇ ਰੈਜ਼ੀਡੈਂਟਸ ਮਿਲ ਕੇ ਇੱਕ ਨੇਬਰਹੁੱਡ ਵਾਚ ਗਰੁੱਪ ਬਣਾਉਣ ਦੀ ਯੋਜਨਾ ਬਣਾ ਰਹੇ ਹਨ। ਸੁਰੱਖਿਆ ਲਈ ਨਿੱਜੀ ਸਿਕਿਉਰਿਟੀ ਰੱਖਣ ਦੇ ਵੀ ਵਿਕਲਪਾਂ ਤੇ ਵਿਚਾਰ ਕੀਤਾ ਜਾ ਰਿਹਾ। ਇਹ ਸਾਡੇ ਲਈ ਦੁਖਦਾਇਕ ਹੈ ਕਿ ਸਾਨੂੰ ਆਪਣੀ ਸੁਰੱਖਿਆ ਨਾਲ ਜੁੜੇ ਸਵਾਲਾਂ ਦੇ ਜਵਾਬ ਖੁਦ ਲੱਭਣੇ ਪੈ ਰਹੇ ਹਨ। ਅਸੀਂ ਹਲਕਾ ਨਿਵਾਸੀਆਂ ਨੂੰ ਇਹ ਸਿਫਾਰਿਸ਼ ਕਰਦੇ ਹਾਂ ਕਿ ਇਸ ਮਾਮਲੇ ਨੂੰ ਅੱਗੇ ਵਧਾਉਂਦੇ ਹੋਏ ਉਹ ਲੋਕਲ ਐਮਪੀਜ਼ ਤੱਕ ਲੈ ਕੇ ਜਾਣ ਤਾਂ ਜੋ ਸਹਾਇਤਾ ਲੱਭ ਕੇ ਸਥਾਨਕ ਨਿਵਾਸੀਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ ਤੇ ਇਹਨਾਂ ਘਟਨਾਵਾਂ ਨੂੰ ਰੋਕਿਆ ਜਾ ਸਕੇ। ਅਸੀਂ ਸਾਰੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੀ ਕੋਈ ਘਟਨਾ ਹੋਵੇ ਤਾਂ ਉਸ ਦੀ ਜਾਣਕਾਰੀ ਪੰਜਾਬ ਟੀਵੀ ਨਾਲ ਸਾਂਝੀ ਕਰੋ ਤਾਂ ਜੋ ਅਸੀਂ ਇਹ ਖਬਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾ ਸਕੀਏ।
ਆਉਣ ਵਾਲੇ ਸਮੇਂ ਵਿੱਚ ਅਸੀਂ ਇਹ ਵੀ ਚਰਚਾ ਕਰਾਂਗੇ ਕਿ ਇਹ ਚੋਰੀਆਂ ਕਿਉਂ ਵੱਧ ਰਹੀਆਂ ਹਨ ਤੇ ਇਸ ਦੇ ਕਾਰਨ ਕੀ ਹੋ ਸਕਦੇ ਹਨ। ਇਸ ਟੌਪਿਕ ਉੱਤੇ ਹੋਰ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਬਣੇ ਰਹੋ ਪੰਜਾਬ ਟੀਵੀ ਤੇ।